ਕੀ ਪੰਜ ਸਾਲ ਬਾਅਦ ਅਮਰ ਹੋ ਜਾਵੇਗਾ ਮਨੁੱਖ? ਅਸੀਂ ਮਿਥਿਹਾਸ ਵਿੱਚ ਤੇ ਕਈ ਵਾਰ ਵਿਗਿਆਨਿਕ ਫਿਲਮਾਂ ਵਿੱਚ ਅੰਮ੍ਰਿਤ ਦੀ ਮਦਦ ਨਾਲ ਮਨੁੱਖਾਂ ਦੇ ਅਮਰ ਹੋਣ ਦੀ ਕਹਾਣੀ ਨੂੰ ਸੁਣਿਆ ਜਾਂ ਦੇਖਿਆ ਹੋਵੇਗਾ। ਹਾਲਾਂਕਿ ਹੁਣ ਇਹ ਕਲਪਨਾ ਹਕੀਕਤ ਵਿੱਚ ਬਦਲਣ ਵਾਲੀ ਵੱਧ ਰਹੀ ਹੈ। ਇਸ ਸੰਭਾਵਨਾ ਤੇ ਸਾਬਕਾ ਗੂਗਲ ਇੰਜੀਨੀਅਰ ਰੇ ਕੁਰਜ਼ਵੇਲ ਨੇ ਜ਼ੋਰ ਦਿੱਤਾ ਹੈ ਕਿ ਉਹ ਦੁਨੀਆ ਦੇ ਮੋਹਰੀ ਭਵਿੱਖ ਵਿਗਿਆਨੀ ਨੇ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਦੋ ਹਜ਼ਾਰ ਤੀਹ ਤੱਕ ਮਨੁੱਖ ਜੈਵਿਕ ਤੌਰ ਤੇ ਅਮਰ ਹੋ ਸਕਦੇ ਨੇ। ਰੇ ਕੁਰਜ਼ਵੇਲ ਨੂੰ ਸਿਰਫ ਇੱਕ ਤਕਨੀਕੀ ਮਾਹਿਰ ਹੀ ਨਹੀਂ, ਸਗੋਂ ਇੱਕ ਭਵਿੱਖ ਬਿਆਨੀ ਵੀ ਆਖਿਆ ਗਿਆ ਜਾਂ ਕਹਿ ਲਓ ਮੰਨਿਆ ਗਿਆ। ਉਹਨਾਂ ਦੀਆਂ ਹੁਣ ਤੱਕ ਕੀਤੀਆਂ ਗਈਆਂ ਇੱਕ ਸੌ ਸੰਤਾਲੀ ਭਵਿੱਖਬਾਣੀਆਂ ਵਿੱਚੋਂ ਛਿਆਸੀ ਪਰਸੈਂਟ ਤੋਂ ਵੱਧ ਸੱਚ ਹੋਈਆਂ ਨੇ, ਜਿਸ ਵਿੱਚ ਇੰਟਰਨੈਟ, ਏ ਆਈ, ਬਾਇਓਟੈਕਨੋਲੋਜੀ ਤੇ ਕੰਪਿਊਟਰ ਬਾਇਓਲੋਜੀ ਏਕੀਕਰਨ ਵਰਗੇ ਖੇਤਰਾਂ ਵਿੱਚ ਕ੍ਰਾਂਤੀਕਾਰੀ ਬਦਲਾਵ ਸ਼ਾਮਲ ਨੇ। ਉੱਨੀ ਸੌ ਨੜਿਨਵੇਂ ਵਿੱਚ ਉਸ ਨੂੰ ਅਮਰੀਕਾ ਦੇ ਸਭ ਤੋਂ ਉੱਚ ਤਕਨੀਕੀ ਪੁਰਸਕਾਰ ਨੈਸ਼ਨਲ ਮੈਡਲ ਆਫ ਟੈਕਨੋਲੋਜੀ ਨਾਲ ਵੀ ਸਨਮਾਨਿਤ ਕੀਤਾ ਗਿਆ। ਉਸਨੇ ਜੋ ਕਿਹਾ, ਉਸ ਨੂੰ ਹੁਣ ਇੱਕ ਸਿਰਫ ਇੱਕ ਵਿਗਿਆਨਿਕ ਕਹਾਣੀ ਨਹੀਂ, ਸਗੋਂ ਇੱਕ ਤਕਨੀਕੀ ਰੋਡਮੈਪ ਮੰਨਿਆ ਗਿਆ। ਕੁਰਜ਼ਵੇਲ ਦੇ ਅਨੁਸਾਰ ਆਉਣ ਵਾਲੇ ਸਾਲਾਂ ਵਿੱਚ ਸਾਡੇ ਸਰੀਰ ਵਿੱਚ ਮਾਈਕਰੋ ਰੋਬੋਟ ਪਾਏ ਜਾਣਗੇ। ਇਹ ਨੈਨੋਬੋਟ ਖੂਨ ਦੇ ਪ੍ਰਵਾਹ ਵਿੱਚ ਲਗਾਤਾਰ ਤੈਰਦੇ ਰਹਿਣਗੇ ਤੇ ਖਰਾਬ ਹੋਏ ਸੈੱਲਾਂ ਦੀ ਮੁਰੰਮਤ ਕਰਨਗੇ। ਅਸੀਂ ਸ਼ੁਰੂਆਤੀ ਪੜਾਅ ਤੇ ਹੀ ਬਿਮਾਰੀਆਂ ਦੀ ਪਛਾਣ ਕਰਾਂਗੇ ਤੇ ਉਹਨਾਂ ਦਾ ਇਲਾਜ ਕਰਾਂਗੇ ਤੇ ਬੁਢਾਪੇ ਦੀ ਪ੍ਰਤੀਕਿਰਿਆ ਨੂੰ ਉਲਟਾ ਕਰ ਦੇਵਾਂਗੇ। ਇਹਨਾਂ ਰੋਬੋਟਾਂ ਦਾ ਉਦੇਸ਼ ਸਿਰਫ ਇਲਾਜ ਹੀ ਨਹੀਂ ਹੋਵੇਗਾ, ਸਗੋਂ ਸਰੀਰ ਦੀ ਨਿਰੰਤਰ ਨਿਗਰਾਨੀ ਅਤੇ ਪੁਨਰ ਜਨਮ ਵੀ ਹੋਵੇਗਾ, ਤਾਂ ਜੋ ਸਰੀਰ ਹਮੇਸ਼ਾ ਲਈ ਜਵਾਨ ਅਤੇ ਸਿਹਤਮੰਦ ਰਹਿ ਸਕੇ। ਕੁਰਜ਼ਵੇਲ ਇਹ ਵੀ ਕਹਿੰਦਾ ਹੈ ਕਿ ਦੋ ਹਜ਼ਾਰ ਉਨੱਤੀ ਤੱਕ ਮਸ਼ੀਨਾਂ ਮਨੁੱਖ ਵਰਗੀਆਂ ਬੁੱਧੀ ਪ੍ਰਾਪਤ ਕਰ ਲੈਣਗੀਆਂ ਤੇ ਟਿਊਰਿੰਗ ਟੈਸਟ ਪਾਸ ਕਰ ਲੈਣਗੀਆਂ। ਇਸ ਦਾ ਮਤਲਬ ਹੈ ਕਿ ਮਸ਼ੀਨਾਂ ਮਨੁੱਖ ਵਾਂਗ ਵਿਵਹਾਰ ਕਰਨਗੀਆਂ, ਇੰਨਾ ਜ਼ਿਆਦਾ ਕਿ ਇਹ ਪਹਿਚਾਨਣਾ ਮੁਸ਼ਕਿਲ ਹੋ ਜਾਵੇਗਾ ਕਿ ਕੌਣ ਮਸ਼ੀਨ ਹੈ ਤੇ ਕੌਣ ਮਨੁੱਖ। ਭਵਿੱਖ ਵਿੱਚ ਮਨੁੱਖੀ ਦਿਮਾਗ ਅਤੇ ਆਰਟੀਫਿਸ਼ਲ ਇੰਟੈਲੀਜੈਂਸੀ ਦਾ ਸੁਮੇਲ ਹੋਵੇਗਾ, ਜੋ ਸਾਡੀ ਯਾਦਦਾਸ਼ਤ ਨੂੰ ਵਧਾਵੇਗਾ। ਫੈਸਲੇ ਲੈਣ ਦੀ ਸ਼ਕਤੀ ਕਲਪਨਾਯੋਗ ਨਹੀਂ ਹੋਵੇਗੀ। ਸਾਡੇ ਦਿਮਾਗ ਨੂੰ ਕਲਾਊਡ ਵਿੱਚ ਅਪਲੋਡ ਕੀਤਾ ਜਾ ਸਕਦਾ ਹੈ। ਇਹ ਬਦਲਾਵ ਸਾਈਬਰਗ ਯੁੱਗ ਦੀ ਸ਼ੁਰੂਆਤ ਕਰੇਗਾ, ਜਿੱਥੇ ਮਨੁੱਖ ਅਤੇ ਮਸ਼ੀਨ ਵਿਚਕਾਰ ਸੀਮਾਵਾਂ ਅਲੋਪ ਹੋ ਜਾਣਗੀਆਂ। ਅਮਰਤਾ ਬਾਰੇ ਰੇ ਕੁਰਜ਼ਵੇਲ ਦੀ ਭਵਿੱਖਬਾਣੀ ਸਿੰਗੂਲੈਰਿਟੀ ਦੇ ਸਿਧਾਂਤ ਨਾਲ ਜੁੜੀ ਹੋਈ ਹੈ। ਸਿੰਗੂਲੈਰਿਟੀ ਉਹ ਪਲ ਹੈ ਜਦੋਂ ਤਕਨਾਲੋਜੀ ਇੰਨੀ ਵਿਕਸਿਤ ਹੋ ਜਾਵੇਗੀ ਕਿ ਇਹ ਮਨੁੱਖੀ ਸੱਭਿਅਤਾ ਦੇ ਪੂਰੇ ਸੁਭਾਅ ਨੂੰ ਬਦਲ ਦੇਵੇਗੀ। ਕੁਰਜ਼ਵੇਲ ਦੇ ਅਨੁਸਾਰ ਸਿੰਗੂਲੈਰਿਟੀ ਦੋ ਹਜ਼ਾਰ ਪੰਤਾਲੀ ਤੱਕ ਵਾਪਰੇਗੀ। ਮਨੁੱਖਾਂ ਦੀ ਬੁੱਧੀ ਅਰਬਾਂ ਗੁਣਾ ਵੱਧ ਜਾਵੇਗੀ, ਚੇਤਨਾ ਸਰੀਰ ਨੂੰ ਛੱਡ ਦੇਵੇਗੀ ਤੇ ਡਿਜੀਟਲ ਰੂਪ ਵਿੱਚ ਬਦਲ ਜਾਵੇਗੀ। ਏ ਆਈ ਪਹਿਲਾਂ ਹੀ ਆਪਣੀ ਸ਼ਕਤੀ ਦਿਖਾ ਚੁੱਕਾ ਹੈ। ਦੋ ਹਜ਼ਾਰ ਤੇਈ ਵਿੱਚ ਜੀ ਪੀ ਟੀ ਫੋਰ ਅਤੇ ਬਿੰਗ ਏ ਆਈ ਵਰਗੇ ਚੈਟਬੋਟਾਂ ਦੇ ਨਾ ਸਿਰਫ ਗੱਲਬਾਤ ਨੂੰ ਮੁੜ ਪਰਿਭਾਸ਼ਿਤ ਕੀਤਾ ਜਾਵੇਗਾ, ਸਗੋਂ ਇਹ ਵੀ ਸਵਾਲ ਵੀ ਉਠਾਇਆ ਗਿਆ ਹੈ ਕਿ ਜੇ ਇਹ ਆਪਣੇ ਆਪ ਸਿੱਖ ਸਕਦਾ ਹੈ ਤਾਂ A I ਕਿੰਨੀ ਦੂਰ ਵਿਕਸਿਤ ਹੋ ਸਕਦਾ ਹੈ। ਰੇ ਕੁਰਜ਼ਵੇਲ ਦਾ ਮੰਨਣਾ ਹੈ ਕਿ ਇਹ ਸਿਰਫ ਵਿਗਿਆਨਿਕ ਕਲਪਨਾ ਨਹੀਂ, ਸਗੋਂ ਵਿਕਾਸ ਦੀ ਕੁਦਰਤੀ ਦਿਸ਼ਾ ਹੈ।